ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਬੋਲੇ ਦੇ ਪਹੁੰਚੇ ਆ ਬਾਈ ਬਿੱਕਰ ਹੋਣਾ ਕੋਲੋਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਚਲੋ ਬਾਈ ਉਹਨਾਂ ਦੇ ਅੱਜ ਹੈ ਨਹੀਂ, ਬਾਈ ਲੜਕੇ ਉਹਨਾਂ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਸਭ ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ?
ਬਾਈ ਜੀ ਫਿਰ ਕੰਮ ਪੈ ਗਿਆ?
ਹਾਂਜੀ, ਉਹਨਾਂ ਨੂੰ ਕੰਮ ਪੈ ਗਿਆ, ਮੈਂ ਕਿਹਾ ਚੱਲ ਆਪ ਹੀ ਬਣਾ ਲੈਨੇ।
ਚਲੋ ਚਲੋ ਚਲੋ, ਨਾ ਨਾ ਕੋਈ ਗੱਲ ਨੀ।
ਹੋਰ ਘਰ ਪਰਿਵਾਰ ਸਭ ਠੀਕ ਠਾਕ?
ਹਾਂ ਸਭ ਸਭ ਠੀਕ ਹੈ।
ਹਾਂਜੀ ਹਾਂਜੀ।
ਦੋ ਹੀ ਹੈ ਜੀ, ਬੜੇ ਟਾਈਮ ਬਾਅਦ ਬਣਾਉਣ ਲੱਗੇ ਆ।
ਦੋ ਹੀ ਅੱਜ ਵਹਿੜਾਂ ਆਪਣੇ, ਉਹ ਨੁਕਸਾਨ ਗਾਈਆਂ ਗੁਈਆਂ ਹੋ ਗਈਆਂ ਪੂਰੀਆਂ, ਤਾਂ ਕਰਕੇ ਚਲੋ ਫਿਰ ਤੁਰੇ ਆ, ਕੋਈ ਗੱਲ ਨਹੀਂ, ਰੱਬ ਕਰੂ ਮਿਹਰ।
ਥੋੜਾ ਨੁਕਸਾਨ ਹੋ ਗਿਆ ਜੀ। ਹਾਂ ਚਲੋ ਕੋਈ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਇਹ ਸੂਈ ਹੈ ਜੀ?
ਤੇ ਕਰੀਏ ਚੱਲ।
ਹਾਂਜੀ ਹਾਂ।
ਹਾਂਜੀ, ਇਹ ਸੂਈ ਆ, ਦੂਜਾ ਸੂਆ ਜੇ।
ਸਮਝ ਨਾਣਾ ਵਿਖਾ ਫਿਰ ਨੇੜੇ ਹੋ ਗਏ। ਦੁੱਧ ਬਾਜੀ ਕਿੰਨਾ?
ਦੁੱਧ ਹੈਗਾ ਵਾ ਵੀਹ ਤੋਂ ਬਾਹਰ, ਆਪਾਂ ਅਠਾਰਾਂ ਉੱਨੀ ਕਿਲੋ ਦੀ ਗਰੰਟੀ ਕਿਸੇ ਦੇ ਘਰ ਦੀ ਦੇਵਾਂਗੇ, ਅਗਲੇ ਦੇ ਘਰ ਜਾ ਕੇ ਵੀ ਜਿਹੜਾ ਦਊਗੀ।
ਅੱਛਾ ਠੀਕ ਆ।
ਵੈੜ ਦਿਖਾ ਦਿਓ ਇੱਕ।
ਇੱਕ ਮਿੰਟ ਰੁਕ ਜਾ।
ਅੱਜ ਅੱਜ ਛੇਵਾਂ ਹਾਂਜੀ ਹਾਂਜੀ ਛੇਵਾਂ ਦਿਨ ਸੂਈ ਨੂੰ ਆ, ਵਛਾ ਛੇਵਾਂ ਦਿਨ ਸੂਈ ਨੂੰ ਆ।
ਚੁਆਈ ਬਿਲਕੁਲ ਵਧੀਆ ਵਧੀਆ। ਬੱਚਾ ਕਿ ਬੱਚੀ? ਬੱਚਾ ਮਗਰ। ਆ ਜਾਓ। ਹਾਂਜੀ ਠੀਕ ਹੈ, ਪਹਿਲੇ ਸੇ ਵੀ ਨਹੀਂ ਵੈੜ ਦੁੱਧ ਵਾਲੀ ਆ, ਨਾਲ ਨੂੰ ਦੱਸੀ ਜਾਂਦੀ ਆ।
ਪਹਿਲੇ ਸੂਏ ਵੀਹ ਪਲੱਸ ਰਹੀ ਹੈ ਤੇ ਐਰਕੀ ਪੱਚੀ ਪਲੱਸ ਹੀ ਜਾਊਗੀ। ਵੈੜ ਦੁੱਧ ਵਾਲੀ ਵੱਡੀ ਵੇਖੋ ਕਿੱਡੀ,
ਅੱਛਾ ਹਾਂ ਮੇਰੇ ਵੀਰੇ ਖੜਾਈ ਇਹ ਵੀ ਇਧਰ ਵਿਖਾ ਮੜਾ।
ਨਾੜਾਂ ਦਿਖਾ ਦੇ।
ਹਾਂ
ਬਾਕੀ ਠੰਡੀ ਠੰਡੀ ਬਹੁਤ ਆ।
ਚਲੋ ਬਾਬਾ ਵੀਰੇ ਜੈ ਜੇ ਹਨਾ ਉੜਦੇ ਵਾਲੇ।
ਮੈਂ ਪਾ ਉੜਦੀਆਂ ਵਾਲੀ
ਹਾਂਜੀ
ਬਾਹਰ ਤੇ ਇਹੋ ਜਿਹੀਆਂ ਵੀਰ ਸੱਤਰ ਦੀਆਂ ਵਿਕਦੀਆਂ, ਆਪਾਂ ਦੇ ਦਈਏ ਪੈਂਹਠ ਦੀ।
ਹਾਂਜੀ ਇੱਕੋ ਹੀ ਗੱਲ ਆ,
ਤੁਸੀਂ ਦੱਸ ਦਿਓ।
ਸੱਠ ਦੇ।
ਚਲੋ ਜੇ ਵੀਰ ਨੇ ਕਹਤਾ ਠੀਕ ਆ, ਪਰ ਸੱਠ ਦੀ ਕਿਸੇ ਨੇ ਦੇਣੀ ਨਹੀਂ ਆ।
ਚਲੋ ਨਹੀਂ ਸੱਠ ਹਜ਼ਾਰ ਦੀ ਬਿਲਕੁਲ ਬਿਲਕੁਲ ਜਾਇਜ਼ ਕੰਮ ਆ।
ਪੱਚੀ ਪਲੱਸ ਦੁੱਧ ਦੇਣਾ ਵੀਰ, ਨਾੜਾ ਨੂੜਾ ਇੱਕ ਵਾਰੀ ਦਿਖਾ ਦੇ,
ਤੇ ਮੇਰਾ ਵੀ ਚੱਕ ਟਾਈਮ ਸੇ ਚੱਕਦਾ ਜਾ ਜਾਂਦਾ।
ਵੇਖੋ ਚੱਡਾ ਚੁੱਡਾ ਕਿੰਨਾ।
ਤੇ ਆ ਵੀਰੇ ਗੱਭਣਾ,
ਤੇ ਇਹ ਪਹਿਲਣ ਵੱਛੀ ਗੱਭਣ,
ਇਹ ਦੰਦਰ ਹੀ ਹੋਊਗੀ ਜੀ ਇਹ?
ਇਹ ਦੰਦਾਂ ਜਾਂ ਚੌਗੀ ਛਿੱਗੀ ਹੋਣੀ ਆ। ਪਹਿਲਾਂ ਆ ਫੇਸ ਕੁਆਲਿਟੀ ਦਿਖਾ ਵੀਰ।
ਅੱਛਾ ਚੌਕੀ ਛਿੱਕੀ ਹੋਣੀ ਆ। ਲੈ ਸ਼ੰਭੂ ਦਿਖਾ ਕਰ, ਇਹ ਵੀ ਤੋਰੋ। ਲੈ ਪਹਿਲਾ ਸੂਆ ਵੈੜ ਆ, ਇਹ ਵੀ ਦਿਖਾਓ।
ਇਹਦੀ ਮਾਂ ਦਾ ਰਿਕਾਰਡ ਵੀਰ ਬੱਤੀ ਕਿਲੋ ਦਾ ਵਾ।
ਅੱਛਾ ਪਰ ਵੈੜ ਚੰਗੀ ਬਣੂ ਹਨਾ ਤੈਨੂੰ।
ਘਰ ਵਾਲੇ ਬੰਦਿਆਂ ਕੋ ਲਈ ਆ, ਕਿਸੇ ਵਪਾਰੀ ਕੋ ਨਹੀਂ ਲਈ, ਕਿਸੇ ਵਪਾਰੀ ਕੋ ਨਹੀਂ ਲਈ, ਘਰ ਵਾਲੇ ਬੰਦੇ ਕੋ ਲਈ ਆ।
ਹਾਂਜੀ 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 ਠੀਕ ਆ।
ਆ ਜਾ ਡਰਦੀ ਮਾੜਾ, ਹਿੱਕੀ ਮਾੜਾ ਜਾ।
ਇਹ ਤੋ ਤੋਰ ਲਓ ਮਾੜਾ ਜਿਹਾ। ਬਿਲਕੁਲ ਜੀ।
ਬਾਕੀ ਠੰਡੀ ਠੰਡੀ ਇਹ ਵੀ ਬਹੁਤ।
ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਭਾਜੀ ਇਹ ਵੀ ਵੱਛੀ ਤੇ ਵੀ ਪੈਂਹਠ ਹਜ਼ਾਰ ਦੀ ਆ, ਸੱਠ ਦੀ ਦੇ ਦਈਏ।
ਅੱਛਾ ਸੱਠ ਹਜ਼ਾਰ ਦੀ,
ਤੁਸੀਂ ਦੱਸੋ ਹੁਣ, ਕਰਾਉਣਾ ਮਾਨਤਾਨ ਕੋਈ?
ਇਹ ਵੀ ਪੰਜ ਹੀ ਜਾਣ ਦੋ।
ਚਲੋ ਜੇ ਤੁਸੀਂ ਕਹਤਾ ਪੰਜ ਦੀ ਯੈਸ ਨੋ ਜੇ, ਪੰਜ ਪਚਵੰਜਾ ਹਜ਼ਾਰ ਦੀ ਯੈਸ ਨੋ, ਇਹ ਚੋਂ ਸੌ ਹੀ ਛੋਟ ਹੋਣੀ ਆ।
ਨਹੀਂ ਠੀਕ ਹੈ, ਦੋਵੇਂ ਭਾਅ ਵਸੀਆਂ। ਉਹ ਪਚਵੰਜਾ ਦੀ ਤੇ ਆ ਹੈਗੀ ਸੱਠ ਦੀ। ਤੇ ਵੇਖੋ ਜੀ ਇਹਦੇ ਸੌ ਕਰ ਦੋ ਸੌ ਕਰ ਪੰਜ ਸੌ ਇਹਨਾਂ ਦੀ ਮਰਜ਼ੀ ਆਉਣਾ ਹਨਾ ਜੀ।
ਜੇ ਚੋਂ ਉਹ ਆਪਣੀ ਮਰਜ਼ੀ ਆ, ਆਪਾਂ ਜਿਹੜਾ ਰੇਟ ਪਾਤਾ ਉਹ ਲੈਣਾ ਜੀ ਪਚਵੰਜਾ ਹਜ਼ਾਰ ਦੀ, ਕਿਸੇ ਨੇ ਨਹੀਂ ਬਾਹਰੋਂ ਦੇਣੀ।
ਚਲੋ ਪਚਵੰਜਾ ਹਜ਼ਾਰ
ਇੱਕ ਵਾਰੀ ਵੱਛੀ ਵੀਰ ਦਿਖਾ ਦੇ ਫੇਸ,
ਬਿਲਕੁਲ ਬਿਲਕੁਲ ਜੀ। ਚਲੋ
ਪਿਓਰ ਐਚ,
ਤੇ ਪਿੰਡ ਵੀਰ ਦਾ ਹੈਗਾ ਬੋਲੇ ਵਾਲਾ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਲਾਗੇ ਬਟਾਲਾ, ਸਠਿਆਲਾ, ਬਬਕਾਲਾ ਸਾਹਿਬ, ਮਹਿਤਾ ਸਾਰੇ ਨੇੜੇ ਪੈਂਦੇ ਆ।
ਹਾਂਜੀ ਹਾਂਜੀ ਕਈ ਇਲਾਕੇ ਪੈ ਗਏ।
ਤੇ ਫੋਨ ਨੰਬਰ ਅਠਾਨਵੇਂ ਇੱਕ ਪਚਵੰਜਾ ਜ਼ੀਰੋ ਅਠਾਈ ਸੋਲਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।